ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਮਸਕੀਨ ਜੀ ਦੀ ਬਹੁਤ ਹੀ ਸੁੰਦਰ ਕਥਾ ਖੁਦਾ ਦਾ ਤਰਾਜੂ ਦੀ ਗਹਿਰਾਈ ਨੂੰ ਸਮਝਾਂਗੇ। ਮਸਕੀਨ ਜੀ ਅਸਲ ਵਿੱਚ ਮਨੁੱਖੀ ਕਰਮਾਂ ਦੇ ਤੋਲ ਬਾਰੇ ਗੱਲ ਕਰਦੇ ਹਨ ਅਤੇ ਇਹ ਕਿਵੇਂ ਸਾਡੀ ਜ਼ਿੰਦਗੀ ਦਾ ਰੁਖ ਬਦਲ ਸਕਦੀ ਹੈ। ਆਓ ਪਹਿਲਾਂ ਉਹਨਾਂ ਦੇ ਬਚਨਾਂ ਦਾ ਇੱਕ ਛੋਟਾ ਜਿਹਾ ਹਿੱਸਾ ਸੁਣਦੇ ਹਾਂ, ਛੋਟੀ ਜਿਹੀ ਕਲਿੱਪ, ਤੇ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਾਂਗੇ।
ਐ ਮੇਰੇ ਪਰਵਰਦਿਗਾਰ, ਮੈਂ ਇੱਕ ਪਲੜੇ ਵਿੱਚ ਆਪਣੇ 100 ਸਾਲ ਦੇ ਗੁਨਾਹ ਰੱਖਾਂਗਾ, ਦੂਜੇ ਤਰਾਜ਼ੂ ਦੇ ਪਲੜੇ ਵਿੱਚ ਤੇਰੀ ਇੱਕ ਪਲ ਦੀ ਰਹਿਮਤ ਰੱਖਾਂਗਾ। ਮੈਂ ਤੋਲਾਂਗਾ, ਮੇਰਾ ਅਨੁਭਵ ਕਹਿੰਦਾ ਹੈ, ਐ ਮੇਰੇ ਖੁਦਾ, ਤੇਰੇ ਇੱਕ ਪਲ ਦੀ ਰਹਿਮਤ ਦੇ ਸਾਹਮਣੇ ਮੇਰੇ 100 ਸਾਲ ਦੇ ਗੁਨਾਹ ਕੁਝ ਵੀ ਨਹੀਂ ਨੇ, ਕੁਝ ਵੀ ਨਹੀਂ ਨੇ।
ਮਸਕੀਨ ਸਾਹਿਬ ਦੇ ਇਹ ਲਫ਼ਜ਼ ਅੰਦਰ ਤੱਕ ਹਿਲਾ ਦਿੰਦੇ ਹਨ। ਇਨਸਾਨ ਆਪਣੇ ਜੀਵਨ ਵਿੱਚ ਗਲਤੀਆਂ ਕਰਦਾ ਹੈ, ਕਦੇ ਗੁੱਸੇ 'ਚ, ਕਦੇ ਲਾਲਚ 'ਚ ਤੇ ਕਦੇ ਅਗਿਆਨਤਾ 'ਚ। ਸਾਲਾਂ ਤੱਕ ਗਲਤੀਆਂ ਕਰਦਾ ਰਹਿੰਦਾ ਹੈ ਤੇ ਕਈ ਵਾਰ ਹੀ ਉਹਨੂੰ ਲੱਗਦਾ ਹੈ ਕਿ ਮੇਰੇ ਵਾਸਤੇ ਹੁਣ ਕੋਈ ਰਾਹ ਨਹੀਂ ਰਿਹਾ। ਮਸਕੀਨ ਜੀ ਉਹਨਾਂ ਨੂੰ ਰਾਹ ਦਿੰਦੇ ਨੇ ਤੇ ਕਹਿੰਦੇ ਨੇ ਕਿ ਉਸ ਖੁਦਾ ਦੀ ਰਹਿਮਤ ਤੇਰੇ ਹਜ਼ਾਰਾਂ ਸੈਂਕੜਿਆਂ ਸਾਲਾਂ ਦੇ ਕੀਤੇ ਗੁਨਾਹ ਪਾਪਾਂ ਨੂੰ ਇੱਕ ਛਿਨ ਵਿੱਚ ਮਾਫ ਕਰ ਦਿੰਦਾ ਹੈ, ਬਖਸ਼ ਦਿੰਦਾ ਹੈ ਤੇ ਤੈਨੂੰ ਇੱਕ ਨਵਾਂ ਜੀਵਨ ਦਿੰਦਾ ਹੈ। ਮਸਕੀਨ ਸਾਹਿਬ ਆਪਣੀ ਕਥਾ ਦੇ ਵਿੱਚ ਇੱਕ ਉਦਾਹਰਨ ਦਿੰਦੇ ਨੇ, ਕਹਿੰਦੇ ਕਿ ਸਮੁੰਦਰ ਕਿੰਨਾ ਵੀ ਗੰਦਾ ਹੋਵੇ, ਪਰ ਇੱਕ ਵੱਡੀ ਲਹਿਰ ਆਵੇ ਤਾਂ ਅੰਦਰੋਂ ਸਾਰਾ ਕੂੜਾ ਬਾਹਰ ਸੁੱਟ ਕੇ ਸਾਫ਼ ਕਰ ਦਿੰਦੀ ਹੈ। ਰਹਿਮਤ ਉਸੇ ਹੀ ਲਹਿਰ ਦੀ ਤਰ੍ਹਾਂ ਹੈ ਜੋ ਦਿਲ ਦੇ ਅੰਦਰ ਨਵਾਂ ਸਫ਼ਾ ਖੋਲ੍ਹ ਦਿੰਦੀ ਹੈ। ਚਾਹੇ ਇਨਸਾਨ ਕਿੰਨਾ ਵੀ ਭਟਕਿਆ ਕਿਉਂ ਨਾ ਹੋਵੇ, ਇੱਕ ਪਲ ਵਿੱਚ ਉਹਨਾਂ ਦੀ ਕਿਰਪਾ ਮਨੁੱਖ ਨੂੰ ਸਹੀ ਰਾਹ ਤੇ ਲੈ ਆਉਂਦੀ ਹੈ। ਇਸ ਲਈ ਮਸਕੀਨ ਜੀ ਕਹਿੰਦੇ ਹਨ ਕਿ ਤੂੰ ਆਪਣੀਆਂ ਗਲਤੀਆਂ ਗਿਣਨਾ ਛੱਡ, ਉਸ ਦੀ ਰਹਿਮਤ ਤੇ ਨਜ਼ਰ ਰੱਖ। ਤੂੰ ਇਹ ਨਾ ਸੋਚ ਕਿ ਮੈਂ ਕਿੰਨੇ ਪਾਪ ਕੀਤੇ ਨੇ। ਤੇਰੇ ਕਿੰਨੇ ਵੀ ਪਾਪ ਹੋਣ, ਉਸ ਦੀ ਇੱਕ ਰਹਿਮਤ ਕਾਫੀ ਹੈ ਤੇਰੇ ਪਾਪਾਂ ਦਾ ਨਾਸ਼ ਕਰਨ ਦੇ ਲਈ। ਪਰ ਸਵਾਲ ਹੈ, ਰਹਿਮਤ ਕਦੋਂ ਹੁੰਦੀ ਹੈ? ਰਹਿਮਤ ਉਦੋਂ ਹੁੰਦੀ ਹੈ ਜਦੋਂ ਸੱਚਾ ਦਿਲ, ਸਾਫ਼ ਦਿਲ ਤੇ ਸੱਚੀ ਨੀਅਤ ਦੇ ਨਾਲ ਉਸ ਰੱਬ ਦੇ ਅੱਗੇ ਅਰਦਾਸ ਹੁੰਦੀ ਹੈ। ਜਦੋਂ ਉਹਨੂੰ ਯਾਦ ਕਰਦਾ ਹੈ ਮਨੁੱਖ, ਚਾਰ ਚੁਫੇਰਿਓਂ ਹਾਰਨ ਤੋਂ ਬਾਅਦ ਜਦੋਂ ਉਹਦੇ ਦਰ ਤੇ ਜਾ ਕੇ ਡਿੱਗਦਾ ਹੈ, ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੈ ਬੁੱਧ ਵਿਵੇਕਾ, ਜਦੋਂ ਉਹਦੇ ਤੋਂ ਵਿਵੇਕ ਬੁੱਧ ਮੰਗਦਾ ਹੈ, ਫਿਰ ਉਹ ਜਿਹੜੇ ਪਾਪ ਨੇ ਉਹ ਨਾਸ਼ ਹੋ ਜਾਂਦੇ ਨੇ। ਫਿਰ ਉਹਦੇ ਉੱਤੇ ਰਹਿਮਤ ਦੀ ਵਰਖਾ ਹੁੰਦੀ ਹੈ, ਜਦੋਂ ਉਹ ਆਪਣੇ ਹਉਮੈ ਨੂੰ ਛੱਡ ਕੇ, ਆਪਣੇ ਹੰਕਾਰ ਨੂੰ ਛੱਡ ਕੇ ਉਸ ਨਿਰੰਕਾਰ ਨਾਲ ਜੁੜਦਾ ਹੈ। ਇਸ ਲਈ ਜੋ ਵੀ ਜ਼ਿੰਦਗੀ ਵਿੱਚ ਵਾਪਰਿਆ, ਜੋ ਵੀ ਗਲਤੀਆਂ ਹੋਈਆਂ, ਉਹ ਅੰਤ ਨਹੀਂ ਹੈ। ਰਹਿਮਤ ਦੀ ਇੱਕ ਛਿਨ ਪੂਰੇ ਅਤੀਤ ਨੂੰ ਬਦਲ ਸਕਦੀ ਹੈ। ਇੱਕ ਵਾਰ ਉਸ ਰੱਬ ਨੂੰ ਇੰਨਾ ਕਹਿ ਕੇ ਤਾਂ ਵੇਖੋ, ਸੱਚੇ ਦਿਲੋਂ, ਪੂਰੇ ਮਨ ਦੇ ਨਾਲ, ਕੋਈ ਦੁਵਿਧਾ ਨਹੀਂ, ਇੱਕ ਮਨ ਹੋ ਕੇ ਕਿ ਏ ਪ੍ਰਭੂ, ਏ Waheguru, ਮੈਨੂੰ ਸਹਾਰਾ ਦੇ, ਮੇਰੇ ਸਿਰ ਉੱਤੇ ਆਪਣੀ ਰਹਿਮਤ ਦਾ ਹੱਥ ਰੱਖ। ਫਿਰ ਵੇਖਿਓ ਜ਼ਿੰਦਗੀ ਵਿੱਚ ਕਿਵੇਂ ਨਵੇਂ ਰੰਗ ਆਉਂਦੇ ਨੇ ਤੇ ਕਿਵੇਂ ਜ਼ਿੰਦਗੀ ਬਦਲਦੀ ਹੈ।
ਜੇ ਵਿਚਾਰ ਤੁਹਾਡੇ ਦਿਲ ਨੂੰ ਛੂਹੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਅਗਲੀ ਵੀਡੀਓ ਵਿੱਚ ਫਿਰ ਮਿਲਾਂਗੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।